ਇੱਕ ਪਤਾ ਕਰਨਾ, ਇਹ ਜਿਹੜਾ ਇੱਕ ਛੋਟਾ ਨੈਬੂਲਾਈਜ਼ਰ ਮਿਲਦਾ ਜਿਹੜਾ ਉਹਦਾ ਟਰੈਵਲ ਲਈ ਲੈ ਸਕਦੇ ਹੋ, ਪਤਾ ਕਰੋ ਸਰ, ਪਤਾ ਕਰੋ।
ਹਾਂਜੀ, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਹੈ, ਕਿਸ ਸਬਜੈਕਟ ਲਈ ਕੀਤੀ ਜਾ ਰਹੀ ਹੈ?
ਪਹਿਲੇ ਤਾਂ ਧੰਨਵਾਦ ਤੁਸੀਂ ਸਾਰੇ ਆਏ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ, ਇਹ ਜਿਹੜੇ ਕੱਲ ਜ਼ਿਲ੍ਹਾ ਪਰਿਸ਼ਦ ਔਰ ਬਲਾਕ ਸੰਮਤੀ ਦੀ ਪੋਲਿੰਗ ਹੋਈ ਹੈ, ਉਸ ਦੇ ਸੰਬੰਧਿਤ ਇਹ ਪ੍ਰੈਸ ਕਾਨਫਰੰਸ ਹੋਈ ਹੈ। ਤੁਹਾਨੂੰ ਪਤਾ ਹੈ ਕਿ ਪਟਿਆਲੇ ਦੀ ਜਿਹੜੀ ਕੰਟਰੋਵਰਸੀ ਚੱਲੀ ਹੈ 4 ਤਰੀਕ ਤੋਂ, ਜਦ ਉਹ ਐਸਐਸਪੀ ਦੀ ਵਾਇਰਲ ਹੋਈ ਹੈ, ਜੋ ਇਨਸਟਰਕਸ਼ਨ ਦਿੱਤੇ ਜਾ ਰਹੇ ਸੀ, ਉਸ ਦੇ ਨਾਲ ਜਿਹੜੇ ਇਵੈਂਟ ਅੱਗੇ ਅੱਗੇ ਹੋਏ ਨੇ, ਉਹਦੇ ਉੱਤੇ ਸਾਨੂੰ ਸ਼ੰਕਾ ਹੈ ਕਿ ਇਹਨਾਂ ਨੇ ਜ਼ਰੂਰ ਕਿਤੇ ਨਾ ਕਿਤੇ ਗੜਬੜ ਕੀਤੀ ਹੈ। ਸੋ ਇਸ ਦੇ ਲਈ ਜਿਸ ਤਰ੍ਹਾਂ ਜਿਸ ਤਰ੍ਹਾਂ ਸੀਕੁਐਂਸ ਆਫ ਇਵੈਂਟਸ ਹੋਏ ਹੈ, ਮੈਂ ਥੋੜਾ ਜਿਹਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਪਹਿਲੇ ਤਾਂ ਜਦ ਇਹਨਾਂ ਦੇ ਕਾਗਜ਼ ਦਰਜ ਕਰਨੇ ਸੀ ਤਾਂ ਬਹੁਤ ਲਾਰਜ ਸਕੇਲ ਦੇ ਉੱਤੇ ਸਨੌਰ ਹਲਕੇ ਦੇ ਵਿੱਚ ਇਹਨਾਂ ਨੇ ਕਾਗਜ਼ ਦਰਜ ਨਹੀਂ ਕਰਨ ਦਿੱਤੇ। ਸਰੇਆਮ ਜਿਸ ਤਰ੍ਹਾਂ ਮਿਊਨਿਸਪਲ ਇਲੈਕਸ਼ਨ ਦੇ ਵਿੱਚ ਕਾਗਜ਼ ਫਾੜੇ, ਇਹਨਾਂ ਨੇ ਬਾਹਰ ਫਾੜੇ। ਜਿਸ ਤਰ੍ਹਾਂ ਉਹ ਇਨਸਟਰਕਸ਼ਨਸ ਜਿਹੜੇ ਵੀਡੀਓ 'ਚ ਆਏ ਥੀ ਕਿ ਅੰਦਰ ਨਾ ਕਰਨਾ, ਬਾਹਰ ਹੀ ਕਰ ਲੈਣਾ ਜੋ ਵੀ ਕਰਨਾ ਹੈ, ਉਹ ਇਹਨਾਂ ਨੇ ਕੰਮ ਵੱਡੇ ਪੱਧਰ ਤੇ ਕੀਤਾ। ਔਰ ਸਾਡੇ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੇ 39 ਬਲਾਕ ਸੰਮਤੀ ਦੇ ਮੈਂਬਰ ਸੀਗੇ, ਉਹਨਾਂ ਵਿੱਚੋਂ ਸਾਡੇ 38 ਮੈਂਬਰ, 38 ਜਿਹੜੇ ਮੈਂਬਰ ਸੀਗੇ, ਉਹਨਾਂ ਨੇ ਸਾਰੇ ਇਕੱਠੇ ਹੋ ਕੇ ਇੱਕ ਦਿਨ ਦੇ ਵਿੱਚ ਹੀ ਫਾਈਲ ਕਰਨੇ ਸੀ। ਉਹਨਾਂ ਵਿੱਚੋਂ ਇੱਕ ਦਾ ਵੀ ਇਹਨਾਂ ਨੇ ਕਾਗਜ਼ ਐਕਸੈਪਟ ਨਹੀਂ ਹੋਣ ਦਿੱਤਾ। ਉਹ ਕਿਸ ਤਰ੍ਹਾਂ ਕਿ ਇਹਨਾਂ ਨੂੰ ਅੰਦਰ ਹੀ ਨਹੀਂ ਵੜਨ ਦਿੱਤਾ। ਇਸ ਦੇ ਬਾਵਜੂਦ ਕਿ ਡੀਸੀ ਨੇ ਟੈਲੀਫੋਨ ਕੀਤੇ, ਐਸਡੀਐਮ ਨੇ ਟੈਲੀਫੋਨ ਕੀਤੇ, ਸਾਡੇ ਗਗਰੌਲੀ ਜੀ ਨਾਲ ਗੱਲ ਹੋਈ, ਹਰਮੇਸ਼ ਨਾਲ ਗੱਲ ਹੋਈ, ਸਾਰਿਆਂ ਨਾਲ ਗੱਲ ਹੋਈ। ਇਹ ਮੌਕੇ ਦੇ ਪ੍ਰਧਾਨ ਨੇ, ਉੱਥੇ ਹਲਕਾ ਇੰਚਾਰਜ ਨਾਲ ਵੀ ਗੱਲ ਹੋਏ, ਕਹਿੰਦੇ ਜੀ ਤੁਸੀਂ ਅੰਦਰ ਕਰ ਦਿਓ, ਅਸੀਂ ਕਰ ਲਾਂਗੇ। ਇਹਨਾਂ ਨੇ ਬੜੀ ਮੁਸ਼ਕਲ ਦੇ ਨਾਲ 3 ਵਜੇ ਤੋਂ ਪਹਿਲੇ, 2:30 ਵਜੇ, ਪੌਣੇ ਤੇ 2 ਵਜੇ ਦੇ ਬਾਅਦ ਸਾਰਿਆਂ ਨੂੰ ਆਪਣੀ ਆਪਣੀ ਸਥਾਨ ਦੇ ਅੰਦਰ ਕਰਤਾ, ਪ੍ਰੈਮਿਸਿਸ ਦੇ ਵਿੱਚ। ਇਹ ਨਹੀਂ ਕਿ ਉਹਨਾਂ ਨੂੰ ਅੰਦਰ, ਪਰ ਉਹਨਾਂ ਨੂੰ ਅੰਦਰ ਦਰਵਾਜ਼ੇ ਦੇ ਅੰਦਰ ਜਾਣ ਨਹੀਂ ਦਿੱਤਾ। ਔਰ ਤੁਸੀਂ ਇਹ ਬਲੀਵ ਕਰੋ ਕਿ 38 ਦੇ 38, ਇੱਕ ਬਲਾਕ ਸੰਮਤੀ ਦਾ ਇਹਨਾਂ ਨੇ ਐਕਸੈਪਟ ਨਹੀਂ ਕੀਤਾ ਕਾਗਜ਼।
ਔਰ ਇਹਦੇ ਵਿੱਚ ਜੋ ਉਹ ਕਹਿ ਰਹੇ ਸੀ, ਜੋ ਸੁਣਨ ਚ ਆ ਰਿਹਾ ਸੀ ਕਿ ਹਡਾਣਾ ਨੂੰ ਸੈਟੀਸਫਾਈ ਕਰਨਾ ਹੈ, ਹਡਾਣਾ ਨੂੰ ਸੈਟੀਸਫਾਈ ਕਰਨਾ, ਇਹ ਦੇਖ ਲਓ, ਇਹ ਹਡਾਣਾ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਸੈਟੀਸਫਾਈ ਕੀਤਾ। ਔਰ ਹੱਲੇ ਕਿ ਉਹ ਰਿਪਰੈਜ਼ੈਂਟੇਟਿਵ ਇਲੈਕਟਿਵ ਹੈ ਵੀ ਨਹੀਂ, ਚਲੋ ਇੰਚਾਰਜ ਹੈ। ਦੂਜੀ ਜਿਹੜੀ ਗੱਲ ਇਹਦੀ ਜਿਹੜਾ ਫੋਲੋ ਅਪ ਹੋਇਆ ਕਿ ਕੱਲ ਜਦ ਸਾਰਿਆਂ ਨੇ ਆਪਣੇ ਵਧੀਆ ਤਰੀਕੇ ਨਾਲ ਜਿਹੜੇ ਜਿਹੜੇ ਵੀ ਖੜੇ ਹੋਏ ਸੀ, ਜ਼ਿਲ੍ਹਾ ਪਰਿਸ਼ਦ ਦੇ ਚਾਰੋਂ ਵਿੱਚੋਂ ਤਿੰਨ ਸਾਡੀ ਪਾਰਟੀ ਦੇ ਖੜੇ ਹੋਏ ਸੀ ਸਨੌਰ ਹਲਕੇ ਦੇ, ਉੱਥੇ ਇਹਨਾਂ ਨੇ ਹੋਰ ਹਡਾਣੇ ਦੀ ਸੈਟੀਸਫੈਕਸ਼ਨ ਦੇ ਲਈ ਇਹ ਗੱਲ ਕੀਤੀ ਕਿ ਸਨੌਰ ਹਲਕੇ ਦੇ ਵਿੱਚ 194 ਪੋਲਿੰਗ ਸਟੇਸ਼ਨ ਸੀ, ਉਹਦੇ ਵਿੱਚੋਂ ਕੁੱਲ ਤਿੰਨ ਜਿਹੜੇ ਜਦ ਪੋਲਿੰਗ ਏਜੰਟ ਬਾਹਰ ਆਂਦਾ ਹੈ ਤਾਂ ਉਹਨੂੰ ਮਸ਼ੀਨ ਦਾ ਦਿਖਾਇਆ ਜਾਂਦਾ ਕਿ ਉਸ ਤੇ ਸਟੈਂਪ ਲੱਗਿਆ ਉਹ ਤੇ ਉਸ ਦਾ ਬਕਾਇਦਾ ਸਾਈਨ ਹੁੰਦਾ ਹੈ ਔਰ ਇੱਕ ਸਲਿੱਪ ਮਿਲਦੀ ਹੈ ਕਿ ਇੰਨੀਆਂ ਵੋਟਾਂ ਪਈਆਂ ਨੇ। ਇਹ ਗੱਲ ਹੈਗੀ ਹੈ, ਇਹ ਜਿਹੜੀ ਸਲਿੱਪ ਇਹ ਇਹਨਾਂ ਨੇ 191 ਬੰਦਿਆਂ ਨੂੰ ਦਿੱਤੀ ਨਹੀਂ। ਇਹਦਾ ਮਤਲਬ ਹੈ ਕਿ ਜਦ ਅੰਦਰ ਜਾ ਕੇ ਕਾਊਂਟਿੰਗ ਤੇ ਚੈੱਕ ਔਰ ਬੈਲੈਂਸ ਹੋਣੇ ਨੇ, ਚੈੱਕ ਕਰਨਾ ਹੈ, ਤਾਂ ਸਾਡੇ ਬੰਦਿਆਂ ਨੂੰ ਇਹੀ ਨਹੀਂ ਪਤਾ ਹੋਊਗਾ ਕਿ ਵੋਟਾਂ ਕਿੰਨੀਆਂ ਪਈਆਂ ਔਰ ਉਸ ਡੱਬੇ ਚੋਂ ਨਿਕਲ ਕਿੰਨੀਆਂ ਰਹੀਆਂ ਨੇ। ਜੇ ਉਹ ਗੱਲ ਹੀ ਨਾ ਪਤਾ ਹੋਏ ਤਾਂ ਨੈਚੁਰਲੀ ਸ਼ੰਕਾ ਸਾਨੂੰ ਹੁੰਦੀ ਹੈ ਕਿ ਗੜਬੜ ਹੋਏਗੀ। ਔਰ ਇਸ ਤੋਂ ਪਹਿਲੇ ਤੁਹਾਡੇ ਪ੍ਰੈਸ ਦੇ ਰਾਹੀਂ ਜਿਹੜਾ ਰਿਪੋਰਟ ਹੋਇਆ ਸੀ ਕਿ ਪਤਾ ਨਹੀਂ 15,000 ਕਿਤੇ ਬੈਲਟ ਪੇਪਰ ਇੱਕ ਥਾਂ ਛਪੇ ਨੇ, 5000 ਇੱਕ ਥਾਂ ਛਪੇ ਨੇ, ਉਹ ਜ਼ਰੂਰ ਮੈਨੇ ਡੀਸੀ ਦੀ ਨੋਟਿਸ 'ਚ ਲੈ ਕੇ ਆਏ ਸੀ, ਪਰ ਸਾਨੂੰ ਇਹ ਨਹੀਂ ਸੀ ਐਗਜ਼ੈਕਟ ਪਤਾ ਕਿ ਕਿਹੜੀ ਪ੍ਰਿੰਟਿੰਗ ਪ੍ਰੈਸ 'ਚ ਹੋਏ ਨੇ, ਕਿ ਉਹ ਪਤਾ ਵੀ ਕਰ ਲੈਣ, ਉਹ ਵੀ ਬਾਅਦ ਚੋਂ ਪਤਾ ਕੀਤਾ। ਸੋ ਇਹ ਜਿਹੜੇ ਸੀਕੁਐਂਸ ਆਫ ਇਵੈਂਟਸ ਹੈ, ਅਸੀਂ ਤੁਹਾਡੇ ਅੱਗੇ ਪ੍ਰੈਸ ਦੇ ਰਾਹੀਂ ਦੱਸਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਇਹ ਹੈ ਇਸ ਇਲਾਕੇ ਦੇ ਲੋਕਤੰਤਰ ਦਾ ਹਾਲ। ਨਾਲ ਦੀ ਨਾਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ ਸਾਡੇ ਇੱਧਰ ਸ਼ਤਰਾਣਾ, ਸਮਾਣਾ ਔਰ ਨਾਭਾ, ਇਹ ਇੱਕ ਜ਼ਿਲ੍ਹਾ ਬੀਜੇਪੀ ਦਾ ਗਿਣਿਆ ਜਾਂਦਾ ਹੈ। ਇੱਥੇ ਪਾਤੜਾਂ ਬਲਾਕ ਦੇ ਵਿੱਚ 219 ਪੋਲਿੰਗ ਸਟੇਸ਼ਨ ਸੀ, ਇਹਨਾਂ ਵਿੱਚੋਂ 215 ਪੋਲਿੰਗ ਸਟੇਸ਼ਨਸ ਨੇ ਇਹ ਕਾਗਜ਼ ਨਹੀਂ ਦਿੱਤੇ। ਅਸੀਂ ਪਤਾ ਕੀਤਾ ਕੀ ਵਜ੍ਹਾ ਹੈ, ਕਹਿੰਦੇ ਸਾਡੇ ਕੋਲ ਹੈ ਹੀ ਨਹੀਂ ਕਾਗਜ਼। ਇਹ ਕੋਈ ਜਵਾਬ ਹੈ? ਤੁਸੀਂ ਇਲੈਕਸ਼ਨ ਕਦ ਦੀ ਅਨਾਉਂਸ ਕੀਤੀ ਹੈ, ਤੁਸੀਂ ਸਾਰਾ ਕੁਝ ਕੀਤਾ ਹੈ, ਤਾਂ ਮੈਂਡੇਟਰੀ ਹੈ ਕਿ ਤੁਸੀਂ ਇਹ ਫਿਰ ਅੱਗੇ ਇੱਕ ਦੋ ਥਾਂ ਤੇ ਮੈਂਨੇ ਪਤਾ ਕੀਤਾ, ਕਹਿੰਦੇ ਜੀ ਸਾਨੂੰ ਇਹ ਨਹੀਂ ਸੀ ਪਤਾ, ਇਹ ਪਤਾ ਸੀ ਸਾਨੂੰ ਕਹਤਾ ਸੀ ਕਿ ਮੁੱਕ ਗਏ ਨੇ, ਜਿਹੜੇ ਪਹਿਲੇ ਆਏ ਉਹ ਲੈ ਗਏ। ਇਹ ਤਾਂ ਹਰ ਇੱਕ ਬੰਦਾ ਜਿਹੜਾ ਜਿਹੜਾ ਪੋਲਿੰਗ ਏਜੰਟ ਅੰਦਰ ਸੀ, ਉਸ ਨੂੰ ਦੇਣਾ ਪੈਣਾ ਸੀ ਉਹਨਾਂ ਨੇ। ਤੇ ਇਹਦਾ ਹੈਗਾ, ਇਹ 17C farm ਕਹਿੰਦੇ ਆ ਇਸ ਨੂੰ। ਫਿਰ ਅਸੀਂ ਆਈਏ ਇੱਥੇ ਸਮਾਣੇ ਬਲਾਕ 'ਚ, ਸਮਾਣੇ ਹਲਕੇ 'ਚ, ਇੱਥੇ 204 ਪੋਲਿੰਗ ਸਟੇਸ਼ਨ ਸੀ। ਇੱਥੇ 184 ਨੂੰ ਇਹਨਾਂ ਨੇ ਨਹੀਂ ਦਿੱਤੇ ਜਿਹੜੇ 17C ਦੇ ਫਾਰਮ ਸੀ। ਨਾਭੇ ਦੇ ਵਿੱਚ 99 ਸੀਗੇ, ਉੱਥੇ ਇਹਨਾਂ ਨੇ 72, 99 ਚੋਂ 72 ਨੂੰ ਨਹੀਂ ਦਿੱਤੇ। ਪਟਿਆਲਾ 2 ਦੇ ਵਿੱਚ 98 ਸੀ, ਇੱਥੇ ਇਹਨਾਂ ਨੇ 63 ਨੂੰ ਇਹ 17C farm ਨਹੀਂ ਦਿੱਤਾ। ਘਨੌਰ ਦੇ ਵਿੱਚ 179 ਸੀ, ਇੱਥੇ ਇੱਕ ਫਾਰਮ ਵੀ ਨਹੀਂ ਦਿੱਤਾ। ਦੂਜਾ ਧੱਕਾ ਜਿਹੜਾ ਕਰਨਾ ਸੀ ਉਹ ਘਨੌਰ ਦੇ ਐਮਐਲਏ ਨੇ ਕਰਨਾ ਸੀ। ਇੱਥੇ ਇਹਨਾਂ ਨੇ ਇੱਕ ਵੀ ਫਾਰਮ ਦਿੱਤਾ ਨਹੀਂ ਕਿ 17C ਦਾ ਦੇਣਾ ਹੈ। ਔਰ ਫਿਰ ਅੱਗੇ ਅਸੀਂ ਆ ਗਏ ਸਨੌਰ ਦੇ ਵਿੱਚ, ਇਹ ਤਾਂ ਦੱਸਦਾ ਤੁਹਾਨੂੰ। ਸੋ ਇਹ ਸ਼ੜਯੰਤਰ ਸਾਡੇ ਜਿਹੜਾ ਡਿਸਟ੍ਰਿਕਟ ਹੈ ਪਟਿਆਲਾ ਡਿਸਟ੍ਰਿਕਟ 'ਚ, ਜਿੱਥੇ ਸ਼ੁਕਰ ਹੈ ਥੋੜਾ ਪੀਸਫੁਲ ਪੋਲਿੰਗ ਹੋਏ, ਸਾਡੇ ਜਿਹੜੇ ਕੈਂਡੀਡੇਟ ਸੀ, ਕੈਂਡੀਡੇਟ ਅਸੀਂ ਤਕਰੀਬਨ ਪੂਰੇ ਦੇ ਪੂਰੇ ਬੀਜੇਪੀ ਵੱਲੋਂ ਖੜੇ ਹੋਏ ਸੀ, ਬਹੁਤ ਹੌਸਲੇ 'ਚ, ਬਹੁਤ ਅੱਛੇ ਤਰੀਕੇ ਦੇ ਨਾਲ, ਬਹੁਤ ਖੁਸ਼ ਹੋ ਕੇ ਆਏ ਕਿ ਸਾਡੀਆਂ ਵੋਟਾਂ ਬਹੁਤ ਵਧੀਆ ਪੈ ਗਈਆਂ। ਹੁਣ ਸਾਨੂੰ ਇਹ ਸ਼ੰਕਾ ਹੈ ਕਿ ਵੋਟਾਂ ਵਧੀਆ ਪੈ ਗਈਆਂ, ਪਰ ਇਹ ਅੱਗੇ ਇਹਨਾਂ ਨੇ ਕਿਸ ਤਰ੍ਹਾਂ ਬੈਲਟ ਪੇਪਰ ਦੇ ਜਿਹੜੇ ਸਾਡੇ ਕੋਲ ਹੈ ਹੀ ਨਹੀਂ ਕਿ ਅਸੀਂ ਚੈੱਕ ਕਰ ਸਕੀਏ ਕਿੰਨੇ ਗਏ ਕਿੰਨੇ ਨਹੀਂ ਗਏ, ਇਹਦੀ ਸਾਨੂੰ ਸ਼ੰਕਾ ਹੈਗੀ ਹੈ, ਇਸ ਲਈ ਤੁਹਾਨੂੰ ਬੁਲਾਇਆ ਹੈ।
ਕੋਈ ਸੀਲ ਵੀ ਕੀਤੇ ਉਹਨਾਂ ਨੇ ਵੀ ਅਨਸੀਲ ਵੀ ਰੱਖੇ ਗਏ ਆ ਜੀ ਜਿਹੜੇ ਹੈਗੇ ਉਹਨਾਂ ਨੇ?
ਨਹੀਂ, ਸੀਲ ਤਾਂ ਕੀਤੇ ਹੋਣਗੇ, ਇਹਦੀ ਰਿਪੋਰਟ ਨਹੀਂ ਮੇਰੇ ਕੋਲ।
ਵੀਡੀਓ ਵਾਇਰਲ ਹੋ ਰਹੀ ਹੈ, ਕਈ ਅਨਸੀਲ ਵੀ ਰੱਖੇ ਵੀ।
ਫਿਰ ਹੋਊਗਾ, ਹੋਊਗਾ ਜ਼ਰੂਰ।
ਪ੍ਰਾਈਵੇਟ ਗੱਡੀਆਂ 'ਚ।
ਪ੍ਰਾਈਵੇਟ ਗੱਡੀਆਂ 'ਚ ਤੁਹਾਨੂੰ ਖੱਟੜਾ ਜੀ ਦੱਸਣਗੇ, ਇਹ ਮੌਕੇ ਦੇ ਗਵਾਹ ਨੇ, ਇਹ ਤਾਈਓ ਇਹਨਾਂ ਨੂੰ ਅੱਜ ਬੁਲਾਇਆ ਕਿ ਇਹ ਦੱਸਣਗੇ ਕਿ ਇਹਨਾਂ ਦੇ ਹਲਕੇ ਦੇ ਵਿੱਚ ਕੀ ਹੋਇਆ ਜਿਹੜਾ ਤੁਸੀਂ ਕਹਿ ਰਹੇ ਹੋ।
ਤੁਸੀਂ ਵੀ ਗਏ ਸੀ ਕਈ ਬੂਥਾਂ ਤੇ ਆਪ ਜੀ ਕਿਤੇ?
ਨਹੀਂ, ਮੈਂ ਕੱਲ ਆਪ ਹੈ ਨਹੀਂ ਸੀ ਕਿਉਂਕਿ ਮੈਂ ਬਾਦਲ ਪਿੰਡ ਗਈ ਹੋਈ ਸੀ, ਸਾਡੇ ਰਿਲੇਟਿਵ ਦੀ ਉੱਥੇ ਇੰਗੇਜਮੈਂਟ ਸੀਗੀ।
ਬੀਬਾ ਜੀ ਵੀ ਗਏ ਸੀ?
ਬੀਬਾ ਜੀ ਕੁਝ ਸਾਰੇ ਕਿਤੇ ਤਾਂ ਜਾ ਨਹੀਂ ਸਕੇ, ਜਿੱਥੇ ਜਾ ਸਕੇ ਸੀ ਇਹ ਗਏ ਸੀ। ਇਹ ਤੁਹਾਨੂੰ ਦੱਸਦੇ ਨੇ ਹੁਣੇ।
ਪਿੰਡਾਂ 'ਚ ਵੈਸੇ ਜਿੱਥੇ ਜਿੱਥੇ।
ਪਰ
ਮੈਡਮ ਸਾਹਿਬ, ਸਿੱਧੇ ਤੌਰ ਤੇ ਇਹ ਗੱਲ ਹੈ ਕਿ ਬਾਹਰ ਦੀ ਬਜਾਏ, ਧੱਕਾ ਕਰਨ ਦੀ ਬਜਾਏ ਕਿ ਕਾਗਜ਼ਾਂ ਦੇ ਵਿੱਚ ਹੇਰਫੇਰ ਕੀਤੀ ਗਈ।
ਸਾਨੂੰ ਇਹੀ ਡਰ ਹੈ, ਹਾਂਜੀ।
17 ਤਰੀਕ ਨੂੰ ਲੱਗਦਾ ਕਿ ਧੱਕਾ ਕਰਨਗੇ, ਇਹ ਕਾਗਜ਼ ਦੇ ਹੇਰਫੇਰ ਲੱਗਦੀ, ਜਿਵੇਂ ਗਿਣਤੀ ਵਿੱਚ ਲੱਗਦਾ ਸ਼ੰਕਾ ਕਰਨਗੇ?
ਦੇਖੋ, ਸਾਨੂੰ ਪੂਰੀ ਸ਼ੰਕਾ ਹੈ, ਉਹ ਤਾਂ ਕੱਲ੍ਹ ਨੂੰ ਦੱਸੂਗਾ, ਪਰ ਸਾਨੂੰ ਪੂਰੀ ਸ਼ੰਕਾ ਹੈ ਕਿ ਇਹ ਗੜਬੜ ਹੋਏਗੀ, ਕਿਉਂਕਿ ਜੇ ਨਾ ਕਰਨੀ ਹੁੰਦੀ ਤਾਂ ਇਹ ਜਿਹੜੀ ਹਵਾ ਐਵੇਂ ਨਹੀਂ ਕੋਈ ਹਵਾ ਉੱਡਦੀ ਕਿ ਇਹ ਬੈਲਟ ਪੇਪਰ ਜਿਹੜੇ ਪ੍ਰਿੰਟ ਹੋਏ ਨੇ, ਜਿਹੜੇ ਇਹਨਾਂ ਨੇ ਕਿਸੇ ਨੂੰ ਇਹ 17C form ਨਹੀਂ ਵਾਪਸ ਦਿੱਤਾ, ਇਹ ਵੀ ਕੋਈ ਇਨਸਟਰਕਸ਼ਨ ਹੀ ਹੋਣਗੀਆਂ ਆਰਓ ਨੂੰ ਕਿ ਤੁਸੀਂ ਨਹੀਂ ਦੇ ਸਕਦੇ।
ਮੈਮ, ਕਿਵੇਂ
ਮੈਡਮ, ਐਮਸੀ ਇਲੈਕਸ਼ਨ ਦੇ ਵਿੱਚ ਵੀ ਤੁਸੀਂ ਇੱਕ ਮੁੱਦਾ ਚੱਕਿਆ ਸੀ, ਉਹਦਾ ਕੋਈ ਹਜੇ ਤੱਕ ਰਿਜ਼ਲਟ ਨਹੀਂ ਆਇਆ ਜੀ ਇਹਦਾ ਐਮਸੀ ਇਲੈਕਸ਼ਨ 'ਚ ਵੀ।
ਦੇਖੋ, ਇਹ ਜਿਹੜੇ ਮੁੱਦੇ ਨੇ, ਸਾਡੀ ਡਿਊਟੀ ਹੈ, ਅਸੀਂ ਆਵਾਜ਼ ਉਠਾ ਸਕਦੇ ਹਾਂ, ਅਸੀਂ ਕੰਸਰਨਡ ਬੰਦਿਆਂ ਕਨੀ ਪਹੁੰਚਾ ਸਕਦੇ ਹਾਂ। ਪਹਿਲੇ ਮੇਰੀ ਬੇਟੀ ਦੱਸੂਗੀ, ਇਹ ਜਿਸ ਦਿਨ ਫਾਈਲਿੰਗ ਹੋਈ ਹੈ, ਜਿਸ ਦਿਨ 4 ਤਰੀਕ ਨੂੰ ਨੋਮੀਨੇਸ਼ਨ ਹੋਈ ਹੈ, ਜਿਹੜਾ ਉਹ ਧੱਕਾ ਹੋਇਆ, ਇਹ ਕੋਰਟ ਵੀ ਗਏ ਨੇ, ਇਹਨਾਂ ਨੇ ਆਪ PIL ਪਾਈ ਹੈ, ਇਹ ਤੁਹਾਨੂੰ ਆਪ ਦੱਸਣਗੇ। ਪਰ ਇਹ ਹਰ ਇੱਕ ਟਾਈਮ ਦੇ ਵਿੱਚ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਹੈ, ਇਸ ਤੋਂ ਘੱਟ ਹੀ ਜਸਟਿਸ ਮਿਲਦੀ ਹੁੰਦੀ ਹੈ ਰੂਲਿੰਗ ਪਾਰਟੀ ਵੱਲੋਂ। ਪਰ ਸਾਡੀ ਜਿਹੜੀ ਡਿਊਟੀ ਹੈ ਲੋਕਤੰਤਰ ਨੂੰ ਅਲਾਈਵ ਰੱਖਣ ਦੇ ਲਈ, ਉਹਦੇ ਹੱਕ ਨਾ ਮਰਨ, ਇਹ ਸਾਨੂੰ ਤੁਹਾਡੇ ਰਾਹੀਂ ਪਬਲਿਕ ਦੇ ਵਿੱਚ ਜ਼ਰੂਰ ਲਿਜਾਣਾ।
ਮਹਾਰਾਣੀ ਸਾਹਿਬ, ਕੈਪਟਨ ਸਾਹਿਬ ਨਾਰਾਜ਼ ਲੱਗ ਰਹੇ ਆ ਵੀ ਕਹਿੰਦੇ ਵੀ ਟਿਕਟਾਂ ਦੀ
ਆਪਾਂ ਇੱਕ ਮਿੰਟ, ਇੱਕ ਮਿੰਟ, ਪਹਿਲੇ ਆਪਾਂ ਇੱਕ ਚੀਜ਼ ਦਾ ਖਤਮ ਕਰ ਲਈਏ।
ਕੈਪਟਨ ਸਾਹਿਬ ਕਹਿ ਰਹੇ ਆ ਟਿਕਟਾਂ ਦੀ ਵੰਡ
2 ਮਿੰਟ ਰੁਕ ਜਾਓ।
ਤੁਹਾਨੂੰ ਸਾਰੀ ਗੱਲ ਕਰਦੇ ਹਾਂ ਤੁਹਾਡੇ ਨਾਲ, ਪਹਿਲੇ ਇੱਕ ਗੱਲ ਕਰ ਲਈਏ। ਇਹ ਖੱਟੜਾ ਜੀ ਦੱਸ ਦੇਣ, ਬੇਟੀ ਦੱਸ ਦੇਣ, ਫਿਰ ਤੁਹਾਡੀ ਦੂਜੇ ਕੁਐਸਚਨ ਦਾ ਬਾਅਦ।
ਇਹ ਤਿੰਨੋਂ ਪ੍ਰਧਾਨਾਂ ਨੇ ਪਾਤੀ ਜੀ ਇਲੈਕਸ਼ਨ ਕਮਿਸ਼ਨ।
ਇਹ ਰਾਤ ਨੂੰ ਸਾਡੇ ਤਿੰਨੋਂ ਜਿਹੜੇ ਜ਼ਿਲ੍ਹੇ ਦੇ ਪ੍ਰਧਾਨ ਨੇ, ਗਗਰੌਲੀ ਜੀ, ਕੁੱਕਾ ਜੀ ਔਰ ਹਰਮੇਸ਼ ਜੀ, ਇਹ ਜਿਹੜੀ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਤੁਹਾਨੂੰ ਅੱਜ ਗੱਲ ਦੱਸ ਰਹੇ ਹਾਂ, ਇਹ ਅਸੀਂ ਈਮੇਲ ਕਰਕੇ ਪਹੁੰਚਵਾਤੀ ਥੀ ਤਿੰਨੋਂ ਪ੍ਰਧਾਨਾਂ ਨੇ।
ਮੈਮ, ਕੀ ਤੁਹਾਨੂੰ ਉਮੀਦ ਹੈ ਕਿ ਇਲੈਕਸ਼ਨ ਕਮਿਸ਼ਨ ਇਸ ਦੇ ਉੱਪਰ ਕੁਝ ਕਰੇਗਾ? ਕਿਉਂਕਿ ਜਿਸ ਤਰੀਕੇ ਨਾਲ ਹਾਈ ਕੋਰਟ ਦੇ ਵੀ ਜੋ ਹੁਕਮ ਆਏ ਨੇ, ਉਸ ਦੇ ਉੱਪਰ ਹਾਲੇ ਤੱਕ ਇਲੈਕਸ਼ਨ ਕਮਿਸ਼ਨ ਨੇ ਕੋਈ ਐਕਸ਼ਨ ਜਾਂ ਕਿਸੇ ਤਰੀਕੇ ਦੀ ਅਪਡੇਟ ਨਹੀਂ ਵੇਖਣ ਨੂੰ ਮਿਲੀ। ਲੱਗਦਾ ਹੈ ਕਿ ਤੁਹਾਨੂੰ ਕਰੇਗਾ ਜਾਂ ਤੁਸੀਂ ਇਸ ਤੋਂ ਉੱਪਰ ਵੀ ਜਾਣ ਦੀ ਕੋਸ਼ਿਸ਼ ਕਰ ਰਹੇ ਹੋ ਕਿ?
ਦੇਖੋ, ਪਹਿਲੇ ਇਹਨਾਂ ਦਾ ਜਵਾਬ ਆ ਲੈਣ ਦਿਓ, ਫਿਰ ਅਗਲਾ ਕੋਰਸ ਆਫ ਐਕਸ਼ਨ ਦੱਸਾਂਗੇ ਤੁਹਾਨੂੰ।
ਹੋ ਸਕਦਾ ਹੈ ਕਿ ਉੱਪਰ ਕਾਲ ਹੋਏਗੀ?
ਪਤਾ ਨਹੀਂ, ਇਹ ਦੇਖੋ, ਇਹ ਸਟੇਟ ਦਾ ਮਾਮਲਾ ਹੈ, ਇਹ ਸਟੇਟ ਦੇ ਵਿੱਚ ਹੀ ਨਿਬੜੂਗਾ ਮੇਰੇ ਖਿਆਲ 'ਚ ਨਿਯਮਾਂ ਅਨੁਸਾਰ।
ਖੱਟੜ ਸਾਹਿਬ, ਤੁਸੀਂ ਉੱਥੇ ਮੌਜੂਦ ਸੀਗੇ, ਕੀ ਹਾਲਾਤ ਦੇਖਣ ਨੂੰ ਮਿਲੇ ਨੇ?
ਬਾਬਾ ਠੀਕ ਹੈ।
ਸਾਡੇ ਨਾਲ ਜੀ ਨਾਭਾ ਰੋਡ ਤੇ ਪਿੰਡ ਘਮਰੌਦਾ, ਜਿਹੜਾ ਪਟਿਆਲਾ ਦਿਹਾਤੀ ਹਲਕੇ ਦੇ ਵਿੱਚ ਆਉਂਦਾ ਹੈ, ਤੇ ਜਦੋਂ ਸਾਰੇ ਪੋਲਿੰਗ ਪ੍ਰਕਿਰਿਆ ਖਤਮ ਹੁੰਦੀ ਹੈ ਤਾਂ ਇੱਕ ਬੱਸ ਉੱਥੇ, ਬੱਸ ਦੇ ਵਿੱਚ ਸਾਰੇ ਪ੍ਰਸ਼ਾਸਨ ਵੀ ਔਰ ਜਿਹੜੇ ਬਾਕਸਸ ਨੇ ਉਹ ਵੀ ਉਹਦੇ ਵਿੱਚ ਰੱਖ ਦਿੱਤੇ ਜਾਂਦੇ ਆ। ਪਿੰਡ ਵਾਲੇ ਰਖਾ ਰਖੂ ਕੇ ਆਪਣਾ ਜਦੋਂ ਕਹਿੰਦੇ ਵਰ ਅਬਾਊਟ ਟੂ ਲੀਵ, ਜਦੋਂ ਜਾਣ ਲੱਗੇ ਸੀ ਤਾਂ ਇੱਕ ਬੰਦੇ ਨੇ ਉਹਦੇ ਵਿੱਚੋਂ ਦੋ ਬਾਕਸਸ ਕੱਢ ਕੇ ਇੱਕ ਪ੍ਰਾਈਵੇਟ ਗੱਡੀ 'ਚ ਲੈ ਕੇ ਉਹਨੂੰ ਜਾਣ ਲੱਗੇ ਸੀ। ਤਾਂ ਉੱਥੇ ਦੋ ਕੁ ਬੰਦੇ ਸੀ, ਉਹਨਾਂ ਨੇ ਕੁਐਸਚਨ ਕੀਤਾ ਵੀ ਤੁਸੀਂ ਇਹ ਤਾਂ ਸਾਰੇ ਅਸੀਂ ਬੱਸ 'ਚ ਰਖਾਏ ਸੀ, ਤਾਂ ਪ੍ਰਾਈਵੇਟ ਕਾਰ 'ਚ ਕਿਉਂ ਲੈ ਕੇ ਜਾ ਰਹੇ ਹੋ? ਉਹ ਕਹਿੰਦੇ ਅਸੀਂ ਪਹੁੰਚਾਉਣ ਦਾ ਕੰਮ ਹੈ, ਜਿਵੇਂ ਜਿੱਦਾਂ ਮਰਜ਼ੀ ਅਸੀਂ ਪਹੁੰਚਾ ਦਈਏ। ਪਰ ਜਦੋਂ ਪਿੰਡ ਵਾਲਿਆਂ ਨੇ ਥੋੜ੍ਹਾ ਜਿਹਾ ਰੈਜ਼ਿਸਟ ਕੀਤਾ ਵੀ ਤੁਸੀਂ ਇੱਦਾਂ ਨਹੀਂ ਕਰ ਸਕਦੇ, ਤਾਂ ਸਾਰਾ ਪਿੰਡ, ਉਦੋਂ ਮੇਰਾ ਖਿਆਲ ਹਨੇਰਾ ਹੋ ਗਿਆ ਸੀ, ਸਾਰਾ ਪਿੰਡ ਰੌਲਾ ਰੱਪਾ ਜਿਹਾ ਸੁਣ ਕੇ ਸਾਰੇ ਇਕੱਠੇ ਹੋ ਗਏ। ਤਕਰੀਬਨ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਵੀ ਉੱਥੇ ਪਹੁੰਚੇ, ਤਾਂ ਉਹਨਾਂ ਨੇ ਬੱਸ ਵੀ ਘੇਰ ਲਈ, ਉਹ ਗੱਡੀ ਵੀ ਘੇਰ ਲਈ। ਤੇ ਜਦੋਂ ਇਹ ਘੇਰਾਬੰਦੀ ਜੀ ਹੋਈ ਤਾਂ ਉਹ ਬੰਦੇ ਫਟਾਫਟ ਉਹਨਾਂ ਨੇ ਆਪਣੇ ਬੈਗ ਵਾਪਸ ਲਿਆ ਕੇ ਜਿਹਦੇ 'ਚ ਬਾਕਸਸ ਸੀਗੇ, ਉਹ ਦੁਬਾਰਾ ਬੱਸ 'ਚ ਰੱਖਤੇ ਤੇ ਕਹਿੰਦੇ ਨਹੀਂ, ਅਸੀਂ ਤਾਂ ਬੱਸ 'ਚ ਹੀ ਲੈ ਕੇ ਜਾਣੇ ਨੇ। ਬਟ ਉਹ ਵੀਡੀਓ ਦੇ ਵਿੱਚ ਹੈਗਾ, ਜਦੋਂ ਬੱਸ 'ਚੋਂ ਕਾਰ 'ਚ ਰੱਖ ਰਹੇ ਤੇ ਜਦੋਂ ਕਾਰ ਤੋਂ ਵਾਪਸ ਲੈ ਕੇ ਆਏ, ਉਹਦੀ ਵੀਡੀਓਗ੍ਰਾਫੀ ਇੱਕ ਪਿੰਡ ਦੇ ਬੰਦੇ ਨੇ ਕੀਤੀ ਹੈ ਤੇ ਉਹ ਸਾਡੇ ਕੋਲ ਹੈਗੀ ਹੈ, ਪ੍ਰਧਾਨ ਜੀ ਨੂੰ ਮੈਂ ਰਾਤ ਹੀ ਭੇਜਤੀ ਸੀ। ਤਾਂ ਉਹ ਸਾਰਿਆਂ ਨੇ
ਖੱਟੜ ਸਾਹਿਬ, ਫਿਰ ਇਹਦਾ ਵਿਰੋਧ ਤੁਸੀਂ ਉਸੇ ਟਾਈਮ ਕਿਉਂ ਨਹੀਂ ਕੀਤਾ? ਉਸੇ ਸਮੇਂ ਕਿਉਂ ਨਹੀਂ ਵਿਰੋਧ ਕੀਤਾ ਇਸ ਚੀਜ਼ ਦਾ?
ਇਹ ਪਾ ਦਾਂਗੇ ਸਾਰੇ ਦੇ
ਰੋਕ ਲਿਆ। ਫਿਰ ਅਸੀਂ ਹੁਣ ਬੱਸ ਨਹੀਂ ਨਾ ਰੋਕ ਸਕਦੇ, ਉੱਥੇ ਹੋਰ ਵੀ ਪਿੰਡਾਂ ਦੇ ਬਾਕਸਸ ਪਏ ਸੀ। ਉੱਥੇ ਐਸਐਚਓ ਮੌਕੇ ਤੇ ਆਇਆ ਤੇ ਮੌਕੇ ਨੇ ਸਾਨੂੰ ਪ੍ਰੋਮਿਸ ਕੀਤਾ ਵੀ ਜੇ ਤੁਹਾਡੇ ਕੋਲ ਵੀਡੀਓ ਹੈ, ਤੁਸੀਂ ਕੱਲ ਨੂੰ ਕੰਪਲੇਂਟ ਪਾਓ, ਜੋ ਇਲੈਕਸ਼ਨ ਕਮਿਸ਼ਨ ਸਾਨੂੰ ਡਾਇਰੈਕਟ ਕਰੂਗਾ, ਅਸੀਂ ਪਰਚਾ ਦਰਜ ਵੀ ਕਰਾਂਗੇ। ਪਰ ਉਹਦੇ ਚ ਹੋਰ ਪਿੰਡਾਂ ਦੇ ਬਾਕਸਸ ਵੀ ਸੀਗੇ, ਤਾਂ ਅਸੀਂ ਪਿੰਡ ਵਾਲੇ ਤਾਂ ਬੱਸ ਰੋਕੀ ਹੋਈ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਬਾਕੀ ਸਾਰਾ ਸਮਾਨ ਜਿਹੜਾ ਹੈ ਇਸ ਤਰੀਕੇ ਨਾਲ ਆਪਣੇ ਜਿੱਥੇ ਵੀ ਪਹੁੰਚਾਉਣਾ ਇਹਨਾਂ ਨੇ ਤੇ ਸਟਰੋਂਗ ਰੂਮ ਬਣਾਇਆ, ਇਹ ਜਾਣ ਦਿਓ। ਤੇ ਐਸਐਚਓ ਸਾਨੂੰ ਪ੍ਰੋਮਿਸ ਕਰਕੇ ਗਿਆ ਸੀ ਵੀ ਜੋ ਡਾਇਰੈਕਸ਼ਨ ਮੈਨੂੰ ਆਉਣਗੀਆਂ ਤਾਂ ਮੈਂ ਉਸ ਹਿਸਾਬ ਨਾਲ ਕਾਰਵਾਈ ਕਰਾਂਗਾ।
ਤੁਸੀਂ ਕੋਈ ਕੰਪਲੇਂਟ ਲਾਈ ਹੈ ਐਸਐਚਓ ਨੂੰ ਜੀ ਥਾਣੇ ਜਾ ਕੇ ਜੀ?
ਨਹੀਂ, ਅਸੀਂ ਤਾਂ ਹੁਣ ਇਲੈਕਸ਼ਨ ਕਮਿਸ਼ਨ ਨੂੰ ਭੇਜੀ ਹੈ।
ਨਹੀਂ, ਉਹ ਕਹਿ ਰਹੇ ਵੀ ਸਾਨੂੰ ਵੀ ਰਿਪੋਰਟ ਖਾਓ ਤੁਸੀਂ।
ਉਹ ਕਹਿੰਦੇ ਇਲੈਕਸ਼ਨ ਕਮਿਸ਼ਨ ਤੁਹਾਨੂੰ ਡਾਇਰੈਕਟ ਕਰੂਗਾ, ਅਸੀਂ ਉਹਤੇ ਐਕਸ਼ਨ ਕਰਾਂਗੇ।
ਤੁਹਾਨੂੰ ਲੱਗਦਾ ਕੋਈ ਯਕੀਨ ਹੈ ਕਿ ਕੁਝ ਹੋਊਗਾ ਇਸ ਦੇ ਵਿੱਚ?
ਤੇ ਯਕੀਨ ਤਾਂ ਦੇਖੋ ਰੱਖਣਾ ਹੀ ਪੈਂਦਾ ਹੈ। ਹੋਣਾ ਨਹੀਂ ਹੋਣਾ ਸਰਕਾਰ ਨੂੰ ਪਤਾ ਵੀ ਕੀ ਕਰਨਾ ਕੀ ਨਹੀਂ ਕਰਨਾ, ਪਰ ਸਾਨੂੰ ਯਕੀਨ ਤਾਂ ਪ੍ਰਸ਼ਾਸਨ ਤੇ ਇੰਨਾ ਕੁ ਹੋਣਾ ਹੀ ਚਾਹੀਦਾ ਨਾ।
ਤੁਸੀਂ ਕੰਪਲੇਂਟ ਕੀਤੀ ਸੀ ਜੀ ਇਲੈਕਸ਼ਨ ਕਮਿਸ਼ਨ ਨੂੰ, ਕੋਈ ਰਿਵਰਟ ਆਇਆ ਉਸ ਤੋਂ ਬਾਅਦ? ਕੀ ਅੱਗੇ ਤੁਹਾਡਾ ਪ੍ਰੋਸੈਸ ਕੀ ਹੈ?
ਦੇਖੋ ਜੀ, ਮੈਂ 4 ਤਰੀਕ ਨੂੰ ਹੀ ਹਾਈ ਕੋਰਟ ਚਲੇ ਗਈ ਸੀਗੀ, ਪੀਆਈਐਲ ਕੀਤੀ ਸੀ ਔਰ ਉਸੇ ਦਿਨ ਅਕਾਲੀਆਂ ਨੇ ਵੀ ਕੀਤੀ ਸੀ। ਤੋ ਜਦੋਂ ਸਾਡਾ ਕੀ ਕਹਿੰਦੇ ਹੈਗੇ ਸਾਡੀ ਸੁਣਵਾਈ ਹੋਈ, ਸਾਡੇ ਲਾਇਰ ਨੇ ਗੱਲ ਕੀਤੀ, ਉਹਨਾਂ ਨੇ ਹਦਾਇਤ ਦਿੱਤੀ ਕਿ ਦੋਨੋਂ ਕੰਪਲੇਂਟਾਂ ਕਲੱਬ ਹੋ ਜਾਣ, ਮੇਰੀ ਜੋ ਮੈਂ ਆਪਣੇ ਨਾਮ ਤੇ ਕੀਤੀ ਸੀਗੀ ਔਰ ਅਕਾਲੀਆਂ ਦੇ ਨਾਲ। ਸੋ ਉਹ ਕਲੱਬਡ ਹੀਅਰਿੰਗ ਫਿਰ ਹੋਈ ਸੀਗੀ 4 ਦਿਨਾਂ ਬਾਅਦ ਔਰ ਉਹਦੇ ਵਿੱਚ ਕਲੀਅਰਲੀ ਇਨਸਟਰਕਸ਼ਨਸ ਦਿੱਤੀਆਂ ਸੀ। ਸਾਡੇ ਸੀਨੀਅਰ ਕਾਉਂਸਲ ਮਿੱਤਲ ਜੀ, ਚੇਤਨ ਮਿੱਤਲ ਜੀ ਨੇ ਆਰਗਿਊ ਕੀਤਾ ਸੀਗਾ ਔਰ ਉਹਨਾਂ ਨੇ ਹਦਾਇਤ ਦਿੱਤੀ ਸੀ ਕਿ ਜਿਹੜਾ ਆਡੀਓ ਕਲਿੱਪ ਹੈਗਾ, ਉਹ ਇਹਨਾਂ ਨੇ ਮੋਹਾਲੀ ਦਿੱਤਾ ਸੀਗਾ ਉਹਦੀ ਵੈਰੀਫਿਕੇਸ਼ਨ ਕਰਨ ਵਾਸਤੇ, ਪਰ ਵੌਇਸ ਦੀ, ਪਰ ਮਾਨਯੋਗ ਹਾਈ ਕੋਰਟ ਨੇ ਕਿਹਾ ਸੀਗਾ ਨਹੀਂ, it should be with the central agency ਔਰ ਇਸ ਨੂੰ ਟ੍ਰਾਂਸਫਰ ਕਰੋ ਚੰਡੀਗੜ੍ਹ। ਸੋ ਉਹਨਾਂ ਨੇ ਜਿਹੜੇ ਏਜੀ ਸੀ ਉਹਨਾਂ ਨੂੰ ਦੱਸਤਾ ਸੀਗਾ ਕਿ ਇਹ ਜ਼ਰੂਰੀ ਕਰਨਾ ਹੈਗਾ ਔਰ ਉਹ ਮੰਨ ਗਏ ਸੀਗੇ। ਦੂਜੀ ਗੱਲ, ਡੇਟ ਲੱਗੀ ਹੈ 22 ਤਰੀਕ ਨੂੰ, ਫਿਰ ਅੱਗੇ ਜਾ ਕੇ ਦੇਖਾਂਗੇ। 22 ਤਰੀਕ ਨੂੰ ਵੀ ਜੋ ਵੀ ਇੱਥੇ ਹੋਇਆ ਹੈ, ਸਾਰੇ ਕਿਤੇ ਪੰਜਾਬ 'ਚ ਹੋਇਆ ਹੈ, ਉਹ ਵੀ ਅੱਗੇ ਆਏਗਾ, ਕਿਉਂਕਿ ਉਸ ਦੇ ਵਿੱਚ ਪਾਰਟੀ ਕਾਂਗਰਸ ਵੀ ਬਣ ਗਈ ਸੀਗੀ। ਸੋ ਤਿੰਨੋਂ ਦੇ ਸੁਣਵਾਈ ਹੋਈ ਸੀਗੀ ਉਸੇ ਇੱਕ ਟਾਈਮ। ਪਰ ਹੈਰਾਨਗੀ ਦੀ ਗੱਲ ਇੱਕ ਹੈ ਕਿ ਉਹਨਾਂ ਦੇ ਵੌਇਸ ਸੈਂਪਲ ਲੈਣ ਦੇ ਬਜਾਏ ਸਾਨੂੰ ਕਹੇ ਗਏ ਕਿ ਤੁਸੀਂ ਆਪਣੇ ਵੌਇਸ ਸੈਂਪਲ ਦਿਓ। ਅਸੀਂ ਕਿਉਂ ਦਈਏ ਵੌਇਸ ਸੈਂਪਲ?
ਇਹ ਗਵਰਨਮੈਂਟ ਨੇ ਪੁੱਛਿਆ।
ਹਾਂ, ਗਵਰਨਮੈਂਟ ਨੇ ਪੁੱਛਿਆ ਹੈ। ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਜਾ ਕੇ ਦੇ ਦਾਂਗੇ, ਪਰ ਜੋ ਸਾਡਾ ਤਾਂ ਵੌਇਸ ਨਹੀਂ ਹੈ ਨਾ ਕਲਿੱਪ ਵਿੱਚ। ਸੋ ਇਸ ਤਰ੍ਹਾਂ ਚੱਲ ਰਿਹਾ ਹੈ। ਔਰ ਦੂਜੀ ਗੱਲ ਜਿਹੜੀ ਇਹਨਾਂ ਨੇ ਗੱਲ ਕੀਤੀ ਸੀਗੀ, ਜੋ ਅਸੀਂ ਸੁਪਰੀਮ ਕੋਰਟ ਗਏ ਸੀਗੇ, ਸਿਟ ਨੇ ਆਪਣੀ ਰਿਪੋਰਟ ਦਿੱਤੀ ਹੈਗੀ ਹੈ ਔਰ ਜਲਦੀ ਤੋਂ ਜਲਦੀ ਉਹ ਆਪਣੀ ਸੁਪਰੀਮ ਕੋਰਟ ਹਦਾਇਤ ਦੇਗਾ।
ਮਹਾਰਾਣੀ ਪਰਨੀਤ ਕੌਰ ਜੀ, ਕੈਪਟਨ ਅਮਰਿੰਦਰ ਸਿੰਘ ਨਿੱਘ ਮਹਿਸੂਸ ਕਰ ਰਹੇ ਨੇ ਕਾਂਗਰਸ ਦੇ ਵਿੱਚ ਇੰਨੀ ਠੰਡ ਵਿੱਚ, ਕੀ ਬਿਆਨ ਤੋਂ ਕੀ ਸਮਝਦੇ ਹੋ?
MC ਦੇ
ਕੋਈ ਨਿੱਘ ਹੈ ਨਹੀਂ ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ। ਇਸ 'ਚ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ। ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ। ਬੀਜੇਪੀ ਦੇ ਵਿੱਚ ਨੇ, ਬੀਜੇਪੀ ਦੇ ਵਿੱਚ ਰਹਿਣਗੇ। ਇੱਕ ਸਟੇਟਮੈਂਟ ਵੀ ਆ ਗਈ ਹੈ, ਤਾਂ ਮੇਰੇ ਖਿਆਲ 'ਚ ਇਹਦਾ ਸਵਾਲ ਤਾਂ ਕੋਈ ਮਾਇਨੇ ਨਹੀਂ ਰੱਖਦਾ।
ਮੈਮ, ਗੱਲਬਾਤ ਹੋਈ ਹੈ ਜੀ ਕੋਈ ਤੁਹਾਡੀ ਕੈਪਟਨ?
ਕੋਈ ਗੱਲਬਾਤ ਨਹੀਂ, ਮੇਰੀ ਗੱਲਬਾਤ ਤਾਂ ਅਲੱਗ ਗੱਲ ਹੈ। ਮੈਂ ਸੋਚਿਆ ਤੁਸੀਂ ਕਾਂਗਰਸ ਦੇ ਨਾਲ ਪੁੱਛ ਰਹੇ ਹੋ। ਬਿਲ ਨਹੀਂ।